चलो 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 ਉਹਦੇ ਇੱਥੇ ਕੋਈ ਕਬਜ਼ਾ ਕਬਜ਼ਾ ਆ ਸੀ ਉਹ ਤੇ ਹਟਾਇਆ ਜਾ ਰਿਹਾ ਤੇ ਕੀ ਕਹਿਣਾ ਚਾਹੁੰਦੇ ਇਹ ਕਿੰਨਾ ਵੱਲੋਂ ਕੀਤਾ ਇਹ ਇਹ ਵੇਖੋ ਜੀ ਸਾਡੇ ਡਿਪਾਰਟਮੈਂਟ ਵੱਲੋਂ ਹੀ ਪਹਿਲੋਂ ਗram ਪੰਚਾਇਤ ਨੇ ਮਤਾ ਪਾ ਕੇ ਨਿਸ਼ਾਨਦੇਹੀ ਕਰਵਾਈ ਆ ਪੰਜਾਮਾ ਬੰਦੀ ਅਨੁਸਾਰ ਮਾਲ ਮਹਿਕਮੇ ਦੇ ਅਨੁਸਾਰ ਜਿਹੜਾ ਇਹ ਪੰਚਾਇਤ ਦੀ ਜਗਾ ਉਹਦੀ ਨਿਸ਼ਾਨਦੇਹੀ ਕਰਵਾਈ ਗਈ ਆ ਨਿਸ਼ਾਨਦੇਹੀ ਤੋਂ ਬਾਅਦ ਜਿਹੜਾ ਇਹਨਾਂ ਨੂੰ ਨੂੰਸਤ ਵੀ ਭੇਜ ਗਿਆ ਖਾਲੀ ਕਰ ਲਈ ਇਹਨਾਂ ਨੇ ਕੋਈ ਜਵਾਬ ਸੋੜ ਨਹੀਂ ਦਿੱਤਾ ਤੇ ਇੱਥੇ ಗ್ರಾಮ ਪੰਚਾਇਤ ਵੱਲੋਂ ਵੀ ਇਹ ਦੱਸਿਆ ਗਿਆ ਕਿ ਇਹਨਾਂ ਦੇ ਪੁਲਿਸ ਵਿਭਾਗ ਨੂੰ ਦੱਸਿਆ ਗਿਆ ਕਿ 24 ਕ 25 ਪਰਚੇ ਇਹਨਾਂ ਦੇ ਖਿਲਾਫ ਤੇ ਭਗੌੜੇ ਨੇ ਤੇ ಗ್ರಾಮ ਪੰਚਾਇਤ ਦੀ ਜਗ੍ਹਾ ਜੀ ਇਹਨਾਂ ਕੋਠੀ ਬਣਾਈਆਂ ਇਹਨਾਂ ਨੂੰ ਸਾਡੇ ਮੈਹਿਮਾਨਾਂ ਤੇ ਇਹਨਾਂ ਨੂੰ ਨੋਟਿਸ ਵੀ ਭੇਜੇ ਗਏ ਇਹਨਾਂ ਨੇ ਕੋਈ ਵੀ ਸਾਨੂੰ ਜਵਾਬ ਦਾ ਆਪਣਾ ਪੱਖ ਪੇਸ਼ ਨਹੀਂ ਕੀਤਾ ਇਸ ਲਈ ਆ ਕਰੋਨੀ ਕਾਰਵਾਈ ਕਰਦੇ ਹੋ ਈਮਾਨਯੋਗ ਐਸ.ਡੀ.ਮ ਸਾਹਿਬ ਦੇ ਤੇ ਆ ਪੁਲਿਸ ਦੇ ਤੇ ਵੀਡੀਓ ਦੇ ਦੱਸਣ ਤੇ ਅੱਜ ਦੀ ਜਿਹੜੀ ਕਾਰਵਾਈ ਆ ਸ਼ੁਰੂ ਕਿਹਣੀ ਜਗ੍ਹਾ ਹੈ ਸਾਰੀ ਇਹ ਨੰਦ ਅੱਠ ਮਰਲੀ ਆ ਕਿੰਨੇ ਕਿ ਚਿਰ ਤੋਂ ਐਡਾ ਕਬਜ਼ਾ ਇਹਨਾਂ ਦਾ 7-8 ਸਾਲ ਤੋਂ ਕਬਜ਼ਾ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ ਪਹਿਲੇ ਛੱਪੜ ਦੀ ਜਗ੍ਹਾ ਵਾ ਪਹਿਲੋਂ ਕਿਸੇ ਸਰਪੰਚ ਨੇ ਕੋਈ ਕਾਰਵਾਈ ਨਹੀਂ ਕੀਤੀ ਇਹ ਹੁਣ ਮੌਜੂਦਾ ਪੰਚਾਇਤ ਨੇ ਸਰਕਾਰ ਦੀ ਮੌਜੂਦਾ ਪੰਚਾਇਤ ਨੇ ਮੌਜੂਦਾ ਸਰਕਾਰ ਵੱਲੋਂ ਲਗਾਏ ਆਪਸ਼ਨ ਲਿਆ ਇਹ ਪੰਚਾਇਤੀ ਜਿਹੜਾ ਇਹਨਾਂ ਯੋਧਨ ਦੇ ਖਿਲਾਫ ਉਹ ਜਿਹੜਾ ਚੱਲ ਰਿਹਾ ਵਾ ਯੋਧਨ ਨਸ਼ਾ ਵਿਰੋਧ ਵੀ ਉਹਨਾਂ ਤੇ ਉਹ ਵੀ ਕਰ ਵੀ ਇਹ ਨਸ਼ਾ ਵੀ ਵੇਚਦੇ ਸੀ ਨਸ਼ੇ ਦੀ ਤਸ਼ਕਰ ਨੇ ਤੇ ਦੂਜਾ ಗ್ರಾಮ ਪੰਚਾਇਤ ਦੇ ਜਿਹੜੇ ਜਗ੍ਹਾ ਵਿੱਚ ਇਹਨਾਂ ਜਿਹੜੀ ਆਪਣੀ ਕੋਠੀ ਸਾਰੀ ਹੋਈ ਆ ਜਾ ਰਿਹਾ ਕਿੰਨਾ ਦਾ ਮਕਾਨ ਸੀ ਤੇ ਕੀ ਕਰਨ ਸੀ ਇਹ ਪਿੰਡ ਭੱਗੂਪੁਰ ਬੇੜ ਆ ਮਲੂਕ ਸਿੰਘ ਸਨ ਉਹ ਜਗਿੰਦਰ ਸਿੰਘ ਦਾ ਮਕਾਨ ਆ ਇਹ ਇੱਥੇ ਨਸ਼ੇ ਦੇ ਕਾਫੀ ਜਿਹੜੇ ਆ ਪਰਚੇ ਦਰਜ ਨੇ ਐਨਡੀਪੀਐਸ ਐਕਟ ਵਿੱਚ 61 14 ਦੇ ਹੋਰ ਵੀ ਚੋਰੀਆਂ ਚਾਰੀਆਂ ਦੇ ਇਹਦੇ ਮੁੰਡੇ ਵੀ ਨਾਲ ਤਿੰਨ ਇਹ ਚਾਰੇ ਜਿਹੜੇ ਆ ਪਿਓ ਪੁੱਤ ਜਿਹੜਾ ਇਹ ਨਸ਼ੇ ਦੀ ਕਮਾਈ ਦੇ ਨਾਲ ਇਹਨਾਂ ਨੇ ਜਿਹੜੀ ਪਿੰਡ ਦੀ ਛੱਪੜ ਦੀ ਜ਼ਮੀਨ ਸੀਗੀ ਉਹਦੇ ਵਿੱਚ ਇਹਨਾਂ ਨੇ ਆਪਣਾ ਘਰ ਬਣਾਇਆ ਹੋਇਆ ਸੀਗਾ ਜੋ ਪਿੰਡ ਵੱਲੋਂ ਜਿਹੜਾ ਵਾ ਇਹਦੇ ਵੱਲੋਂ ਨਿਖਤੀ ਤੌਰ ਤੇ ਜਿਹੜਾ ਵਾ ਬਲਾਕ ਨੂੰ ਦਿੱਤਾ ਗਿਆ ਸੀਗਾ ਜਿਹਦੇ ਵਿੱਚ ਵੀਡੀਓ ਸਾਹਿਬ ਉਹਨੂੰ ਅਗਲੀ ਕਾਰਵਾਈ ਕਰਦਾ ਹੈ ਜਿਹੜੀ ਦੀ ਨਿਸ਼ਾਨਦੀ ਕਰਾ ਕੇ ਤੇ ਪ੍ਰੋਪਰ ਜਿਹੜੀ ਆ ਰਿਪੋਰਟ ਦੇ ਤਹਿਤ ਉਹਨਾਂ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੋਂ ਜਿਹੜੀ ਆ ਇਹ ਪੁਲਿਸ ਹੈਲਪ ਦੀ ਡਿਮਾਂਡ ਕੀਤੀ ਸੀਗੀ ਤੇ ਅੱਜ ਅਸੀਂ ਜਿਹੜਾ ਵਾ ਉਹ ਡਿਪਾਰਟਮੈਂਟ ਦੇ ਨਾਲ ਆ ਕੇ ਜਿਹੜਾ ਵਾ ਉਹ ਕਬਜ਼ਾ ਸਬੰਧਤ ਵਿਭਾਗ ਨੂੰ ਜਿਹੜਾ ਦੁਆਇਆ ਜਾ ਰਿਹਾ ਕਿੰਨੇ ਚਿਰਾਂ ਤੋਂ ਇਹ ਨਸ਼ਿਆਂ ਦਾ کاروبار ਕਰ ਰਹੇ ਸੀ ਤੇ ਕਿੰਨੇ ਕੇਸ ਸੀ ਇਹਨਾਂ ਦੇ ਇਹ 7-8 ਸਾਲ ਤੋਂ ਕਰੀਬ ਜਿਹੜਾ ਵਾ ਇਹ ਇਹ ਦੇ ਵਿੱਚ ਕੰਮ ਕਰ ਰਹੇ ਸੀਗੇ ਤੇ ਇਹਨਾਂ ਦੇ ਤਾਂ ਹੁਣ ਤੱਕ ਜਿਹੜੇ ਆ ਉਹ 24 ਕੇਸ ਜਿਹੜੇ ਆ ਉਹ ਦਰਜ ਨੇ ਕੋਰੈਸਟਰੀ ਹੋਈ ਕਿਸੇ ਵੀ ਕਿ ਜਾਂ ਹਾਂਜੀ ਹਾਂਜੀ ਨਹੀਂ ਬੜੀ ਬੰਨਾ ਅਰੈਸਟ ਹੋਈ ਆ ਹੁਣ ਹਾਲ ਵੀ ਕੜੀ ਫੇਰ ਜਿਹੜੇ ਆ ਗਿਆ ਇਹ ਸਾਨੂੰ ਵਾਂਟਡ ਨੇ ਤੇ ਅਜੇ ਘਰੋਂ ਫਰਾਰ ਇਹ ਪੰਚਾਇਤਦਾਰੋਂ ਕੇਸ ਕੀਤਾ ਗਿਆ ਜਿਹੜਾ ਕਬਜ਼ਾ ਕਰਾਇਆ ਗਿਆ ਜਾਂ ਉਹਦਾ ਕੇਸ ਹੈ ਹਾਂਜੀ ਹਾਂਜੀ ਇਹ ਪੰਚਾਇਤ ਵੱਲੋਂ ਹੀ ਮਤਾ ਪਾ ਕੇ ਜਿਹੜੀ ਆ ਇਹਦੀ ਸ਼ਿਕਾਇਤ ਜਿਹੜੀ ਆ ਵੀਡੀਓ ਸਾਹਿਬ ਨੂੰ ਕੀਤੀ ਗਈ ਸੀ ਹਾਂਜੀ ਹੋਰ ਇਥੇ ਕਿੰਨੇ ਕ ਮਤਲਬ ਹੈ ਇਹੋ ਜਿਹੇ ਕੇਸ ਆ ਜਿਹੜੇ ਆਪਣੇ ਰਾਸਾਂ ਸੀ ਹਲਕੇ ਆ ਵੇਖੋ ਉਹ ਕੇਸ ਹੈਗੇ ਨੇ ਸਾਡੇ ਉਹ ਬੜੀ ਛੇਤੀ ਜਿਹੜੇ ਆ ਚੱਲ ਰਿਹਾ ਵਾ ਉਹਨਾਂ ਦਾ ਪ੍ਰੋਸੈਸ ਉਹ ਜਦੋਂ ਵੀ ਸਾਡੇ ਕੋਲੇ ਪੁਲਿਸ ਹੈਲਪ ਦੀ ਜਿਹੜੀ ਆ ਉਹ ਡਿਮਾਂਡ ਆਵੇਗੀ ਤੇ ਉਹ ਜਿਹੜਾ ਵਾ ਉਹਨਾਂ ਨੂੰ ਦੇਤੀ ਜਾਵੇ ਜਿਸ ਹੈ ਤਾਂ ਜਿਹੜੀਆਂ ਤਾਂ ਨਾਲ ਆਪਜੀ ਨੂੰ ਜਿਹੜਾ ਦੱਸ ਦਿੱਤਾ ਜਾ ਲੋਕਾਂ ਨੂੰ ਕੀ ਸ਼ੰਤੇਸ਼ ਚਾਹੁੰਦੇ ਦੇਖੋ ਮੈਂ ਇਹੀ ਗੱਲ ਕਰਦਾ ਕਿ ਆਪਣੀ ਜਿਹੜੀ ਹੱਕ ਸੱਚ ਦੀ ਕਮਾਈ ਆ ਉਹ ਕੀਤੀ ਜਾਵੇ ਇਹੋ ਜੀ ਪਾਪ ਦੀ ਕਮਾਈ ਦਾ ਜਿਹੜਾ ਹਸ਼ਰ ਹੈ ਉਹ ਤੁਸੀਂ ਵੇਖ ਰਹੇ ਇਹੋ ਜੀ ਜਿਹੜੀਆਂ ਗੱਲਾਂ ਤੋਂ ਬਿਲਕੁਲ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਬੜੀ ਜ਼ਿਆਦਾ ਪ੍ਰਭਾਵਿਤ ਹੈ ਤੇ ਇਹ ਸਾਨੂੰ ਆਪ ਇਹਦੇ ਬਾਰੇ ਜਿਹੜਾ ਵਾ ਪਿੰਡਾਂ ਨੂੰ ਜਾ ਹੋਰ ਇਹ ਸੋਚਣਾ ਚਾਹੀਦਾ ਕਿ ਪਿੰਡ ਦੇ ਵਿੱਚ ਇਹੋ ਜੀ ਗੱਲ ਕਰਦਾ ਵੀ ਆ ਤੇ ਉਹਦੀ ਸਾਨੂੰ ਸੂਚਨਾ ਦੇਣ ਕਿ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ। ਥੈਂਕ ਯੂ ਜੀ। ਇਹਨਾਂ ਦੇ ਟਰਾਈਜਰ ਇਹ ਜੇ ਕੇਸ ਕਰਨਾ ਟਰਾਈਜਰ ਹੈ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਜੀ ਪਿੰਡ ਭਗਪੁਰਪੇਟ ਜਿਹੜਾ ਹੈ ਪੀਐਸ ਬਿੰਡੀਸਾ ਦੇ ਥੱਲੇ ਰਾਜਸਥਾਨ ਸਬਡਿਵੀਜ਼ਨ ਨੰਬਰ ਸਰੂਲ ਡਿਸਟ੍ਰਿਕਟ ਦਾ। ਇੱਥੇ ਜੋ ਪਿੰਡ ਵਾਲੇ ਨੇ ਕੰਪਲੇਨ ਕੀਤਾ ਹੈ ਕਿ ਇੱਕ ਮਲੂਕ ਸਿੰਘ son of ਜੋਗਿੰਦਰ ਸਿੰਘ तो उन्हों का जो बेटे हैं सतवीर सिंह सोनू सिंह रंजीत सिंह जिन्हों के उत्तर हम तक ट्वेंटी फोर परचे हैं अड्ड छोरी का है एन डी पी एस अलग अलग परचे हैं जो हूँ भगौड़े हैं इन्होंने छप्पड़ जगह तो इन्होंने घर बनाए हैं इन्होंने जो कंप्लेन किए हैं बी डी पी ओ साहब बी डी पी ओ साहब ने एक्शन लेके पुलिस प्रोटैक्शन मांग के हम डिमोलिशन चल रहे इतने अपना नाल, नाल सिंह जिन्हें भी एफ आई आर भी तफतीश कर रहे हैं होर जो भी घर इन्हों ने बनाए हैं वह भी आप वेरवा ले रहे हैं ताकि ਅਠਾਟਾ ਫਸੀਜਾ ਕਰ ਸਕਤੇ ਤੇ ਪ੍ਰੋਪਰਟੀ ਅਟੈਚ ਕਰ ਸਕਤੇ ਇਹ ਨਸ਼ੇ ਦੀ ਕਾਲੀ ਕਮਾਈ ਨਾ ਬਣਾਈ ਜੀ ਹਾਂ ਜੀ ਹਾਂ ਜੀ ਕਿੰਨੇ ਚਿਰਾਂ ਤੋਂ ਇਹ ਕੰਮ ਕਰ ਰਹੇ ਸੀ ਜੀ ਇਹਨਾਂ ਤੇ ਪਰਚੇ ਹੈ ਜੀ 2018 ਤੋਂ ਹੈ ਲਗਭਗ ਹੁਣ ਹੋ ਗਿਆ 7-8 ਸਾਲ ਹੋ ਗਏ ਕੋਈ ਅਰੈਸਟ ਵੀ ਇਨਾਂ ਚੋਕੇ ਜਾਂ ਬਾਹਰ ਫਿਲਹਾਲ ਚਾਰੋਂ ਬਗੋੜਾ ਹੈ ਜੀ ਇਹ ਜੋ ਮੰल्लू ਮਲੂਕ ਸਿੰਘ ਸੱਜੇ ਸਿੰਘ ਸੋਨੂ ਤੇ ਰஞ்சிਤ ਖਾਰੇ ਬਗੋੜਾ ਨੇ ਪਹਿਲੇ ਅਰੈਸਟ ਹੋ ਚੁੱਕੇ ਹਨ ਬਗੋੜਾ ਹੈ ਉਹਨਾਂ ਨੂੰ ਫੜਨ ਵਾਸਤੇ ਆਪਣਾ ਪੁਲਿਸ ਕੰਮ ਕਰਦੇ ਜਿਹੜੀ ਇਹ ਜਗ੍ਹਾ ਆ ਸਰ ਇਹ ਪੰਚਾਇਤੀ ਆ ਜਾਂ ਕੀ ਹੈ ਨਜਾਇਜ਼ ਜਗ੍ਹਾ ਤੇ ਇਹ ਚੱਪੜ ਦੀ ਜਗ੍ਹਾ ਹੈ ਜਿਹਾ ਅਕੋਰਡਿੰਗ ਟੂ ਬੀਡੀਪੀ ਰ ਕੋ ਚੱਪੜ ਦੀ ਜਗ੍ਹਾ ਇਸ ਕਰਕੇ ਉਹਨਾਂ ਨੇ ਹਟਵਾਏ ਉਹ ਤੋਂ ਮੈਕਮੇ ਦੀ ਮਿਲਿਪੇ ਪਤਾ ਵਕਤ ਵਲੀ ਕਿਸੇ ਕੀ ਕਰਨਾ ਸੀ ਮੈਨੂੰ ਇਹ ਇਸ ਇਜ਼ ਨਾਟ ਪੁਲਿਸ ਡਿਪਾਰਟਮੈਂਟ ਦਾ ਕੰਮ ਹੈ ਤੁਸੀਂ ਕੋਲ ਜਾ ਕੇ ਨਵਾਈ ਵਨ ਪੇਡੀ ਜੀ ਅਪੀਲ ਕੀ ਕਰਨੀ ਹੈ ਆਪ ਕੀ ਅਪੀਲ ਇਹ ਹੀ ਕਰਨਾ ਹੈ ਜੀ ਕਿ ਤੁਸੀਂ ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਕਿ ਜਿੰਨੇ ਵੀ ਨੌਜਵਾਨ ਹੈ ਇਹ ਜੋ ਨਸ਼ਾ ਵਾਲਾ ਜਾਂਚਤ ਵਾਲਾ ਐਂਗਲ ਬੜਾ ਚੰਗਾ ਲੱਗਦਾ ਹੈ ਕਿ ਬਾਹਰੋਂ ਦੇਖਣਾ ਦੇਖਣ ਵਾਸਤੇ ਤੇ ਇਹ ਜੋ ਬੰਦੇ ਬਾਹਰ ਬੈਠੇ ਹੈ ਉਹ ਸੰਨੋ ਇਹ ਦਿੰਦੇ ਨੇ ਕਿ ਤੁਹਾਨੂੰ ਮੈਂ ਪੈਸਾ ਦੇ ਦੇਵਾਂਗਾ ਤੁਹਾਨੂੰ ਮੈਂ ਬਾਹਰ ਲੈ ਕੇ ਜਾਵਾਂਗਾ ਪਰ ਇਹ ਇਹ ਜੋ ਤੁਹਾਨੂੰ ਦੇ ਰਹੇ ਜੋ ਗ੍ਰੀਡ ਦੇ ਰਹੇ ਇਹ ਬਹੁਤ ਗਲਤ ਹੈ ਤੁਹਾਡੇ ਕੋਲ ਪੈਸਾ ਪਹੁੰਚਦਾ ਨਹੀਂ ਹੈ ਤੇ ਤੁਸੀਂ ਜੇਲ੍ਹ ਤੁਹਾਡਾ ਬਾਕੀ ਜ਼ਿੰਦਗੀ ਦੀ ਏ ਪਿੰਡੀ ਸੰਤਾਂ ਤੇ ਲੋਕੋ ਕੇ ਥਾਣੇ ਦੀ ਨੇ ਹੋਰ ਵੀ ਕੋਈ ਏਦਾਂ ਦੇ ਕੇਸ ਸਾਹਮਣੇ ਆਏ ਆ ਜਿਹੜੇ ਨਾ ਇਹ ਕੰਟੀਨਿਊਸ ਹੈ ਜੇ ਕੰਟੀਨਿਊਸ ਚੱਲ ਹੀ ਰਿਹਾ ਹੈ ਮਤਲਬ ਹਟਾਈ ਜਾ ਰਿਹਾ ਇਤੇ ਸਕੇਂਡ ਤੋਂ ਸਿਵਲ ਕੇਸ ਪੁਲਿਸ ਦੇ ਕੋਲ ਅਟਾਰਟਫ ਦਾ ਪ੍ਰੋਸੀਜਰ ਹੈ ਜ ਜਦੇ ਅੰਦਰ ਤੁਸੀਂ ਅਟੈਚ ਨਹੀਂ ਕਰ ਪਹੋਗੇ ਤੁਸੀਂ ਨੂੰ ਫੋਰ ਫਿਚਰ ਕਰ ਪਹੋਗੇ ਥੈਟ ਇਜ਼ ਅ ਸੈਪਰੇਟ ਲੀਟਲ ਪ੍ਰੋਸੀਜਰ ਇਸ ਇਹ ਅਲੱਗੇ ਇਸ ਇਨ ਡੈਮੋਲੇਸ਼ਨ ਠੀਕ ਹੈ